ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਰਿੰਦਰ ਮਹਿਤਾ, ਤੁਸੀਂ ਵੇਖ ਰਹੇ ਹੋ PUNJAB ਖ਼ਬਰ 24। ਸੋ ਬਹੁਤ ਹੀ ਮੰਦਭਾਗੀ ਜੋ ਦੁਰਘਟਨਾ ਹੋਈ ਹੈ ਲੁਧਿਆਣਾ ਦੇ ਵਿੱਚ। ਲੁਧਿਆਣਾ ਵਿੱਚ ਇੱਕ ਕਾਰ ਸਵਾਰ ਵੱਲੋਂ, ਇੱਕ ਕਾਰ ਚਾਲਕ ਵੱਲੋਂ ਇੱਕ ਵਿਅਕਤੀ ਨੂੰ, ਜੋ ਕਾਰ ਚਾਲਕ ਦੱਸਿਆ ਜਾਂਦਾ ਹੈ ਕਿ ਪੂਰੀ ਤਰ੍ਹਾਂ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਸੀ, ਉਸ ਵਿਅਕਤੀ ਵੱਲੋਂ ਜੋ ਗੱਡੀ ਦੱਸਿਆ ਜਾਂਦਾ ਕਿ ਬਹੁਤ ਹੀ ਜ਼ਿਆਦਾ ਹਾਈ ਸਪੀਡ ਤੇ ਸੀਗੀ, ਇੱਕ ਵਿਅਕਤੀ ਜੋ ਜਾ ਰਿਹਾ ਸੀ ਰਸਤੇ ਵਿੱਚ, ਉਹਨੂੰ ਜ਼ਬਰਦਸਤ ਤਰੀਕੇ ਦੇ ਨਾਲ ਹਿੱਟ ਕਰਨ ਤੋਂ ਬਾਅਦ ਉਹਨੂੰ 200 ਤੋਂ 300 ਮੀਟਰ ਦੀ ਦੂਰੀ ਤੱਕ ਬੜੀ ਜ਼ਬਰਦਸਤੀ ਟਾਇਰ ਦੇ ਜੋ ਨੀਚੇ ਘੜੀਸ ਕੇ ਉਹਨੂੰ ਲੈ ਕੇ ਜਾਇਆ ਜਾਂਦਾ, ਜਿਸ ਦੌਰਾਨ ਉਸ ਵਿਅਕਤੀ ਦੀ ਜੋ ਹੈ ਮੌਤ ਹੋ ਜਾਂਦੀ ਹੈ। ਸੋ ਪੀੜਤ ਪਰਿਵਾਰ ਦੇ ਜੋ ਮੈਂਬਰ ਨੇ, ਉਸ ਵਿਅਕਤੀ ਜੋ ਕਾਰ ਚਾਲਕ ਸੀ ਉਹਦੇ ਘਰ ਦੇ ਬਾਹਰ ਉਹਦੀ ਕੋਠੀ ਜੋ ਲੁਧਿਆਣਾ ਦੇ ਧਾਂਦਰਾ ਰੋਡ ਜੀਕੇ ਵਿਹਾਰ ਦੇ ਵਿੱਚ ਅਸੀਂ ਉਹ ਕੋਠੀ ਦਿਖਾ ਰਹੇ ਹਾਂ, ਬੈਂਬੀ ਹਾਊਸ ਜੀਕੇ ਵਿਹਾਰ, ਜਿੱਥੇ ਅਸੀਂ ਬਾਹਰ ਖੜੇ ਹਾਂ, ਔਰ ਜਿਨ੍ਹਾਂ ਦੇ ਪਰਿਵਾਰ ਦੇ ਜੋ ਮੈਂਬਰ ਨੇ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇੱਥੋਂ ਫਰਾਰ ਹੋ ਚੁੱਕੇ ਨੇ। ਸੋ ਪੀੜਤ ਪਰਿਵਾਰ ਦੇ ਜੋ ਮੈਂਬਰ ਨੇ ਉਹ ਖੜੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਨਾਲ ਕਿਸ ਤਰ੍ਹਾਂ ਉਹ ਹਾਦਸਾ ਹੋਇਆ ਕਿ ਅੱਗੇ ਜੋ ਕਾਰਵਾਈ ਹੈ ਜੋ ਕੀ ਕਰਵਾ ਰਹੇ ਨੇ। ਸਾਡੇ ਨਾਲ ਜੋ ਪੀੜਿਤ ਪਰਿਵਾਰ ਦੇ ਜੋ ਮੈਂਬਰ ਹੈ ਸਾਡੇ ਨਾਲ ਖੜੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਭਾਈ ਸਾਹਿਬ, ਕੀ ਨਾਮ ਤੁਹਾਡਾ?
ਸਨੀ।
ਤੁਹਾਡਾ ਕੀ ਰਿਸ਼ਤਾ ਸੀ ਜਿਹਨਾਂ ਦੇ ਨਾਲ ਐਕਸੀਡੈਂਟ ਹੋਇਆ?
ਮੇਰੇ ਚਾਚੇ ਦਾ ਬੇਟਾ ਸੀ।
ਠੀਕ ਹੈ ਜੀ, ਔਰ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਮਤਲਬ ਇਹ ਤਾਂ ਇੱਥੇ ਰਹਿੰਦਾ ਸੀਗਾ ਗੋਲਡਨ ਤੇ, ਅਸੀਂ ਗੁਰੂ ਨਾਨਕ ਨਗਰ ਰਹਿੰਦੇ ਹਾਂ ਜੀ।
ਜੀ। ਕੀ ਜੋ ਹਾਦਸਾ ਹੈ, ਤੁਸੀਂ ਉਸ ਹਾਦਸੇ ਦੇ ਦੌਰਾਨ ਉੱਥੇ ਮੌਜੂਦ ਸੀਗੇ?
ਹਾਂਜੀ, ਮੌਜੂਦ ਸੀਗਾ ਜੀ।
ਕੀ ਹਾਦਸਾ ਕਿਸ ਤਰ੍ਹਾਂ ਹੋਇਆ?
ਅਸੀਂ ਐਕਟਿਵਾ ਜਾ ਰਹੇ ਸੀ, ਉਹ ਆਪਣੇ ਐਕਟਿਵਾ ਸੀ, ਅਸੀਂ ਆਪਣੇ ਐਕਟਿਵਾ ਤੇ ਜਾ ਰਹੇ ਸੀਗੇ। ਕਾਰ ਸੀਗੀ ਪਿੱਛੋਂ ਬਹੁਤ ਤੇਜ਼ ਕਾਰ ਆਈ, ਉਹ ਪਿੱਛੇ ਵੀ
ਘੱਟੋ ਘੱਟ 180 ਦੀ ਸਪੀਡ ਹੋਏਗੀ ਕਾਰ ਦੀ। ਤੇ ਸੁਣਨ ਚ ਇਹ ਵੀ ਆਇਆ ਕਿ ਪਿੱਛੋਂ ਵੀ ਉਹ ਦੋ ਤਿੰਨ ਜਣਿਆਂ ਨੂੰ ਪਿੱਛੋਂ ਵੀ ਮਾਰ ਕੇ ਆਇਆ। ਉਹਦੀ ਸਪੀਡ ਬਹੁਤ ਜ਼ਿਆਦਾ ਸੀਗੀ ਤੇ ਮੇਰਾ ਜੋ ਬ੍ਰਦਰ ਸੀਗਾ ਰਾਈਟ ਸਾਈਡ ਤੇ ਸੀਗਾ, ਉਹਨੂੰ ਪਿੱਛੋਂ ਦੀ HIT & RUN ਕੀਤਾ। ਜਦੋਂ ਉਹਨੇ ਹਿੱਟ ਕੀਤਾ, ਉਹਨੂੰ ਇੰਨੀ ਜ਼ੋਰ ਦੀ ਕੀਤਾ ਕਿ ਉਹਨੂੰ ਅਗਲਾ ਸਾਹ ਨਹੀਂ ਆਇਆ ਉਹਨੂੰ। ਤੇ ਹਾਂ, ਹਵਾ ਹਵਾ 'ਚ ਉੱਡ ਕੇ ਕਾਫੀ ਕਾਫੀ ਦੂਰ ਗਿਆ ਤੇ ਜਿਹੜੀ ਉਹਦੀ ਐਕਟਿਵਾ ਵਾ, ਉਹਦੀ ਐਕਟਿਵਾ ਵੀ ਕਾਫੀ ਅੱਗੇ ਤੱਕ ਰੋੜ ਕੇ ਗੱਡੀ ਲੈ ਕੇ ਗਈ ਆ, ਚਿੰਗਾਰੀਆਂ ਤੱਕ ਨਿਕਲੀਆਂ ਐਕਟਿਵਾ ਦੀਆਂ।
ਉਹ ਕਾਫੀ ਦੇਰ 200-300 ਫੁੱਟ ਹਵਾ 'ਚ ਹੀ ਰਿਹਾ ਜੀ ਉਹ। ਤੁਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਉੱਥੇ ਸਾਰੀਆਂ। ਉਹਦੇ ਟਾਇਰ ਟੂਰ ਸਾਹਿਬ ਜਿਹੜੇ ਸਭ ਚਿਥਰੇ ਉੱਡ ਗਿਆ, ਰਿਮ ਤੇ ਖਿੱਚਦਾ ਲਿਆਇਆ ਜੀ।
ਹਾਂ,
ਇੱਥੇ ਆ ਕੇ ਉਹਨੇ ਮੋੜ ਤੇ ਆ ਕੇ ਗੱਡੀ ਖੜਾਤੀ।
ਸਾਰੀ ਉੱਥੇ ਉੱਥੇ ਮੌਕੇ ਤੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਉੱਥੇ ਸਾਰੇ ਗੱਡੀ ਦੇ ਪੁਰਜੇ ਪਏ ਹੋਏ ਨੇ ਜਿਹੜੇ ਕਿ ਉੱਥੇ।
ਕੀ ਘਟਨਾ ਤੋਂ ਬਾਅਦ ਜਿਹੜੇ ਚਾਲਕ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਤੁਸੀਂ ਉਹਦੇ ਘਰ ਵੀ ਪਹੁੰਚੇ ਹੋ, ਤੁਹਾਡੇ ਵੱਲੋਂ ਉਹਨਾਂ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਗਈ ਜਾਂ ਪੁਲਿਸ ਨੂੰ ਸੂਚਨਾ ਦਿੱਤੀ ਗਈ?
ਅਸੀਂ ਬਿਲਕੁਲ ਸੂਚਨਾ ਦਿੱਤੀ ਸੀ, ਮੌਕੇ ਤੇ ਦਿੱਤੀ ਹੈ ਤੇ ਉਦੋਂ ਆਈਓ ਸਾਹਿਬ ਆਏ ਸੀਗੇ, ਪਰ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ। ਅਸੀਂ ਉਹ ਤਾਂ ਘਰੇ ਹੈ ਨਹੀਂਗਾ ਜਿਹੜਾ
ਉਹ ਤਾਂ ਭੱਜ ਗਿਆ ਹੋਇਆ ਜੀ ਘਰੋਂ, ਉਹਨਾਂ ਨੇ ਗੇਟ ਖੋਲ੍ਹਿਆ ਹੀ ਨਹੀਂ। ਪੁਲਿਸ ਵਾਲੇ ਗਏ ਆ, ਉਹਨਾਂ ਤਾਂ ਵੀ ਨਹੀਂ ਖੋਲ੍ਹਿਆ।
ਪੁਲਿਸ ਨੇ ਆ ਕੇ, ਜਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਦੱਸਿਆ ਹੈ, ਉਹਨਾਂ ਨੇ ਉਸ ਵਿਅਕਤੀ ਦੇ ਲਈ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਗਈ?
ਫਿਲਹਾਲ ਹਾਲੇ ਤਾਂ ਕੋਈ ਨਹੀਂ ਕੀਤੀ ਜੀ। ਅਸੀਂ ਚਾਹੁੰਦੇ ਹਾਂ ਕਿ ਜਲਦੀ ਜਲਦੀ ਜਿਹੜੀ ਹੈ ਕਾਰਵਾਈ ਕੀਤੀ ਜਾਵੇ। ਜੇ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਉਹਨਾਂ ਦੇ ਦਾਹ ਸੰਸਕਾਰ ਉਹਦਾ ਨਹੀਂ ਕਰਾਂਗੇ।
ਅਸੀਂ ਧਰਨੇ ਲਾਵਾਂਗੇ ਜੀ ਜਾ ਕੇ, ਸਾਨੂੰ ਇਨਸਾਫ ਚਾਹੀਦਾ।
ਸੋ ਪੀੜਤ ਜੋ ਪਰਿਵਾਰ ਦੇ ਮੈਂਬਰ ਏ, ਉਹਨਾਂ ਵੱਲੋਂ ਕਿਹਾ ਗਿਆ ਕਿ ਪੁਲਿਸ ਨੂੰ ਸੂਚਿਤ ਕਰਨ ਦੇ ਬਾਵਜੂਦ ਪੁਲਿਸ ਇੱਥੇ ਆਈ ਵੀ ਹੈ, ਉਸ ਵਿਅਕਤੀ ਜਿਹਦੇ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਔਰ ਪੁਲਿਸ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਜਾਂ ਗ੍ਰਿਫਤਾਰੀ ਨਹੀਂ ਕੀਤੀ ਗਈ।
ਸੁਣਨ ਚ ਆਇਆ ਰਾਤ ਨੂੰ ਇਹ ਕਹਿ ਰਹੇ ਸੀਗੇ ਕਿ ਇਹਨਾਂ ਦੇ ਕੁਝ ਅਫਸਰ ਬਹੁਤ ਹੀ ਕਰੀਬੀ ਨੇ
ਭੈਣ ਤੇ ਯਾਰ ਭਰਾ।
ਤੇ ਇਹ ਉਹਨਾਂ ਦੇ ਬਾਈ ਨੇਮ ਵੀ ਲੈ ਰਹੇ ਸੀ, ਹੁਣ ਮੈਨੂੰ ਚੇਤੇ ਨਹੀਂ ਹੈਗਾ ਪ੍ਰੋਪਰ। ਪਰ ਜੇ ਇਹ ਸੱਚੀ ਗੱਲ ਆ ਕਿ ਇਹਨਾਂ ਨੂੰ ਜੇ ਇਹਨਾਂ ਨਾਲ ਇਹਨਾਂ ਦੀ ਵੱਡੇ ਅਫਸਰਾਂ ਨਾਲ ਗੱਲਬਾਤ ਹੈ ਕਿ ਇਹਨਾਂ ਨੂੰ ਬੰਦੇ ਮਾਰਨ ਦਾ ਲਾਇਸੈਂਸ ਮਿਲ ਗਿਆ, ਇਹ ਤਾਂ ਸ਼ਰੇਆਮ ਗੁੰਡਾਗਰਦੀ ਹੋ ਗਈ ਹੈ। ਇੱਕ ਘਰ ਦਾ ਚਿਰਾਗ ਬੁਝ ਗਿਆ, ਕੋਈ ਇਨਸਾਫ ਨਹੀਂ ਮਿਲ ਰਿਹਾ ਇਸ ਟਾਈਮ।
ਉਹ ਪੀੜਤ ਪਰਿਵਾਰ ਵੱਲੋਂ ਦੱਸਿਆ ਗਿਆ ਹੈ ਕਿ ਜਿਸ ਵਿਅਕਤੀ ਵੱਲੋਂ ਇਸ ਦੁਰਘਟਨਾ ਨੂੰ, ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਉਹ ਜੋ ਪਰਿਵਾਰ ਇੱਥੋਂ ਫਰਾਰ ਹੋ ਚੁੱਕਿਆ ਹੈ। ਇਹਨਾਂ ਦਾ ਕਹਿਣਾ ਕਿ ਉਹਨਾਂ ਦਾ ਪਰਿਵਾਰਕ ਮੈਂਬਰ ਕੋਈ ਜੋ ਪੁਲਿਸ ਡਿਪਾਰਟਮੈਂਟ ਵਿੱਚ ਕਿਸੇ ਉੱਚ ਪਦਵੀ ਤੇ ਬੈਠਾ ਹੈ, ਜਿਸ ਕਾਰਨ ਇਹ ਪਰਿਵਾਰ ਜੋ ਹੈ ਉਹ ਆਪਣੇ ਆਪ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਵਿੱਚ ਲੱਗਿਆ ਹੋਇਆ। ਤੁਸੀਂ ਜੋ ਪੁਲਿਸ ਦੀ ਕਾਰਗੁਜ਼ਾਰੀ ਹੈ ਜਾਂ ਕਾਰਵਾਈ ਕੀਤੀ ਹੈ, ਉਹਦੇ ਵੱਲੋਂ ਸੰਤੁਸ਼ਟ ਹੋ?
ਬਿਲਕੁਲ ਨਹੀਂ ਆ ਜੀ। ਜਿਹੜਾ ਵਾਕਿਆ ਹੈ ਕੱਲ੍ਹ ਰਾਤ ਦਾ ਹੋਇਆ ਹੈ, 10:30 ਵਜੇ ਦੇ ਕਰੀਬ ਹੋਇਆ ਹੈ ਤੇ ਹੁਣ ਤੱਕ ਕੋਈ ਵੀ ਸਾਨੂੰ ਕਿਸੇ ਵੱਲੋਂ ਕੋਈ ਰਾਹਤ ਨਹੀਂ ਮਿਲੀ, ਪ੍ਰਸ਼ਾਸਨ ਵੱਲੋਂ ਕੋਈ ਰਾਹਤ ਨਹੀਂ ਮਿਲੀ ਸਾਨੂੰ।
ਤਿੰਨ ਵਾਰੀ ਇਹ ਥਾਣੇ ਗੇੜੇ ਕੱਢ ਆਏ ਆ, ਕੋਈ ਪੁੱਛ
ਅਸੀਂ ਥਾਣੇ ਜਾਂਦੇ ਆ, ਉਹ ਸਾਨੂੰ ਕਹਿੰਦੇ ਆ ਵੀ ਅੱਧੇ ਘੰਟੇ ਤੱਕ ਆ ਜਿਓ, ਘੰਟੇ ਤੱਕ ਆ ਜਿਓ।
ਲਾਣ ਗਿਆ।
ਅਫਸਰ ਗਏ ਹੋਏ ਕਿਤੇ, ਆ ਰਹੇ ਆ। ਉਸ ਤੋਂ ਬਾਅਦ ਆਹ ਜਿਹੜੀ ਗੱਡੀ ਆ ਇੱਥੇ ਹੀ ਖੜੀ ਆ ਕਿ ਬਾਹਰ ਖੜੀ ਆ, ਹਲੇ ਤੱਕ ਕੋਈ ਇਹਨਾਂ ਨੇ ਟੋ ਨਹੀਂ ਕਰਾਈ ਥਾਣੇ। ਇਹਨਾਂ ਦਾ ਇੰਨਾ ਫਰਜ਼ ਤਾਂ ਬਣਦਾ ਵੀ ਥਾਣੇ ਲੈ ਕੇ ਜਾਣ ਗੱਡੀ ਨੂੰ।
ਤੁਹਾਡਾ ਅਗਲਾ ਜੋ ਐਕਸ਼ਨ ਕੀ ਹੋਏਗਾ?
ਅਸੀਂ ਇੱਦਾਂ ਹੀ ਆਪਣਾ ਜਿਹੜਾ ਧਰਨਾ ਦੇਵਾਂਗੇ ਅੱਗੇ, ਅਗਲਾ ਜਿਹੜਾ ਸਾਡਾ ਸਟੈਪ ਆ, ਅਸੀਂ ਧਰਨਾ ਦੇਵਾਂਗੇ ਔਰ ਇਸ ਮੁਹਿੰਮ ਨੂੰ ਤੇਜ਼ ਕਰਾਂਗੇ ਜੀ। ਹੋਰ
ਜਦ ਤੱਕ ਉਹ ਅਰੈਸਟ ਨਹੀਂ ਹੁੰਦਾ ਹੈਗਾ ਬੰਦਾ, ਉਦੋਂ ਤੱਕ ਅਸੀਂ ਧਰਨਾ ਦੇਵਾਂਗੇ, ਨਾ ਉਹਦਾ ਮੁੰਡੇ ਦਾ ਸੰਸਕਾਰ ਕਰਾਂਗੇ। ਧਰਨਾ ਦੇਵਾਂਗੇ, ਉਹਦੀ ਡੈੱਡ ਬੋਡੀ ਥਾਣੇ ਦੇ ਮੂਹਰੇ ਰੱਖਾਂਗੇ ਜਦ ਤੱਕ ਉਹਨੂੰ ਅਰੈਸਟ ਨਹੀਂ ਕਰਦੇ। ਜੇ ਕੋਈ ਅਫਸਰ ਦੇ ਨਾਲ ਉਹਦੀ ਗੱਲਬਾਤ ਆ ਤੇ ਉਹਨੇ ਸ਼ਰੇਆਮ ਰਾਤ ਇਹਨਾਂ ਨੂੰ ਕਿਹਾ ਵਾ ਵੀ ਮੇਰਾ ਪਟਿਆਲੇ ਅਫਸਰ ਲੱਗਿਆ ਆ ਤੇ ਮੈਨੂੰ ਕੋਈ ਅਰੈਸਟ ਨਹੀਂ ਕਰ ਸਕਦਾ। ਜੇ ਅਫਸਰ ਲੱਗਿਆ ਤਾਂ ਇਹਦਾ ਇਹ ਨਹੀਂ ਮਤਲਬ ਹੈਗਾ ਵੀ ਬੰਦਾ ਮਾਰ ਦੂ। 28 ਸਾਲ ਦਾ ਕਿਸੇ ਦਾ ਪੁੱਤ ਮਾਰਤਾ ਉਹਨੇ ਤੇ ਹੁਣ ਉੱਥੋਂ ਘਰੋਂ ਭੱਜ ਗਏ ਤੇ ਪੁਲਿਸ ਤੇ ਪ੍ਰਸ਼ਾਸਨ ਕੁਝ ਨਹੀਂ ਕਰ ਰਹੀ। ਅਗਲਾ ਸਟੈਪ ਇਹਨਾਂ ਦਾ ਬ੍ਰਦਰ ਆ ਇਹ ਫਿਰ ਧਰਨਾ ਦੇਣਗੇ ਉੱਥੇ ਡੈੱਡ ਬੋਡੀ ਰੱਖ ਕੇ। ਉਦੋਂ ਤੱਕ ਸੰਸਕਾਰ ਨਹੀਂ ਕਰਨਾ ਹੈਗਾ ਜਦ ਤੱਕ ਬੰਦਾ ਅਰੈਸਟ ਨਹੀਂ ਹੁੰਦਾ।
ਪੀੜਿਤ ਪਰਿਵਾਰ ਵੱਲੋਂ ਕਿਹਾ ਗਿਆ ਕਿ ਜਦ ਤੱਕ ਪੁਲਿਸ ਵੱਲੋਂ ਬਣਦੀ ਜੋ ਕਾਰਵਾਈ ਹੈ ਉਹ ਨਹੀਂ ਕੀਤੀ ਜਾਵੇਗੀ, ਉਨੀ ਦੇਰ ਤੱਕ ਇਹ ਆਪਣੇ ਜੋ ਬ੍ਰਦਰ ਹੈ ਉਹਦਾ ਦਾਹ ਸੰਸਕਾਰ ਜੋ ਬਿਲਕੁਲ ਵੀ ਨਹੀਂ ਕਰਨਗੇ ਔਰ ਡੈੱਡ ਬੋਡੀ ਨੂੰ ਪੁਲਿਸ ਜੋ ਚੌਂਕੀ ਦੇ ਸਾਹਮਣੇ ਰੱਖ ਕੇ ਉੱਥੇ ਧਰਨਾ ਦੇਣਗੇ।